ਜ਼ਮੀਨ ਵਾਲਾ ਕੰਮ ਹੀ ਆ, ਕਈ ਵਾਰੀ ਨਫਾ, ਕਈ ਵਾਰੀ ਘਾਟਾ। ਇਹ ਵੀ ਖਰਬੂਜਿਆਂ ਦਾ ਬਾੜਾ।
ਤੇ ਜਿਹੜੇ ਤੇਰੇ ਜਵਾਕ ਨੇ ਫਿਰ ਉਹ ਪੜ੍ਹੇ ਲਿਖੇ ਹੈਗੇ ਜਾਂ ਕਿ ਇਹਨਾਂ ਮਗਰੀ ਨੇ ਉਹ?
ਨਾ ਨਾ, ਜਵਾਕ ਆਪਾਂ ਪੂਰੇ ਪੜ੍ਹਾਏ ਨੇ ਇਹਨਾਂ ਦੇ, ਇਹਨਾਂ ਦੇ ਸਿਰ ਤੋਂ ਪੜ੍ਹਾਏ ਨੇ। ਆਪਣੇ ਚਾਰ ਕੁੜੀਆਂ ਸੀਗੀਆਂ, ਪੂਰੀਆਂ ਨੂੰ ਐਨ ਪੜ੍ਹਾ ਲਿਖਾ ਕੇ ਉਹਨਾਂ ਨੂੰ ਨੰਬਰ ਆ ਗਏ, ਉਹ ਬਾਹਰ ਭੱਗ ਗਈਆਂ।
ਹੂੰ। ਠੀਕ ਹੈ।
ਤੇ ਕੁੜੀਆਂ ਊਂ ਚਾਰ ਨੇ, ਜਾਣੀ ਇੱਕ ਮੁੰਡਾ ਸਾਰਿਆਂ ਨੂੰ ਛੋਟਾ, ਤੇ ਦੋ ਬਾਹਰ ਭੱਗ ਗਈਆਂ, ਦੋ ਹਜੇ ਆਪਣੀਆਂ ਕੁੜੀਆਂ ਇੱਧਰ ਪੜ੍ਹਦੀਆਂ ਨੇ।
ਹੂੰ।
ਇਹਨਾਂ ਦੇ ਸਿਰ ਤੋਂ ਹੀ ਪੜ੍ਹਾਈਆਂ ਨੇ ਆਪਾਂ, ਇਹਨਾਂ ਦੇ ਸਿਰ ਤੋਂ ਹੀ ਆਪਾਂ ਨੇ ਥਾਂ ਲਿਆਗਾ।
ਹੂੰ।
ਉਹ ਵੀ ਤੈਨੂੰ ਬਾੜਾ ਦਿਖਾਵਾਂਗੇ, ਉਹ ਇਹਨਾਂ ਦੇ ਸਿਰ ਤੋਂ ਹੀ ਲਿਆ।
ਤੂੰ ਕਹੀ ਜਾਂਦਾ ਵੀ ਸਾਰਾ ਕੰਮ ਮੈਂ ਇਹਨਾਂ ਦੇ ਸਿਰ ਤੋਂ ਕੀਤਾ, ਤਾਂ ਬਾਹਰ ਜਾਣ ਤੇ ਵੀ ਦੇਖ ਖਰਚਾ ਹੁੰਦਾ ਤੇ ਪੜ੍ਹਾਈ ਤੇ ਵੀ ਹੁੰਦਾ।
ਪੜ੍ਹਾਈ ਤੇ ਵੀ ਹੁੰਦਾ।
ਜਿਵੇਂ ਤੇਰੀ ਇੱਕ ਕੁੜੀ ਚੱਲ ਮੈਡੀਕਲ ਦੀ ਪੜ੍ਹਾਈ ਕਰ ਰਹੀ ਆ, ਤੇ ਵੀ ਉਹ ਖਰਚਾ ਵੀ ਬਹੁਤ ਹੋ ਜਾਂਦਾ।
ਹਾਂ, ਬਹੁਤ।
ਵੀ ਜਿਹੜੇ ਬੰਦੇ ਕਹਿ ਦਿੰਦੇ ਆ ਵੀ ਬੱਕਰੀਆਂ 'ਚ ਕੁਛ ਬਚਦਾ ਨਹੀਂ, ਫਿਰ ਉਹ ਝੂਠ ਬੋਲਦੇ ਆ ਜਾਂ ਉਹਨਾਂ ਨੂੰ ਤਰੀਕਾ ਨਹੀਂ ਹੈਗਾ।
ਉਹਨਾਂ ਨੂੰ ਵੀਰੇ ਤਰੀਕਾ ਨਹੀਂ ਹੈਗਾ। ਉਹ ਫਾਰਮ ਵਾਲੇ ਜਿਹੜੇ ਹੁਣ ਲੈ ਕੇ ਅੰਦਰ ਬੰਨ ਲੀਆਂ, ਉਹਨਾਂ ਨੂੰ ਤਰੀਕਾ ਵੀ ਨਹੀਂ ਹੈਗੀ। ਅਣਜਾਣ ਬੰਦੇ ਨੇ, ਹੈ ਸਾਰਾ ਕੁਝ ਇਹਨਾਂ ਦੇ ਵਿੱਚ, ਟਾਈਮ ਲੱਗਦਾ।
ਆ ਦੇਖੋ ਆ ਬਈ ਬੱਕਰੀ ਗੱਭਣ ਆ ਤੇ ਆ ਦੇਖੋ ਦੁੱਧ ਹਜੇ ਥਣਾਂ ਦੇ ਵਿੱਚ ਹੈਗਾ।
ਹਾਂ ਦੇਖ ਲੈ ਲੈ, ਇਹ ਲਵੇ ਲੱਗੀ ਆ ਇਹਨਾਂ ਨੇ, ਲੋਹੜੀਆਂ ਮੌਕੇ ਸੂ ਪੈਣਾ ਨੇ, ਲੋਹੜੀਆਂ ਬਾਅਦ ਜਾਣੀ ਹਜੇ ਵੀ ਪੰਦਰਾਂ ਵੀਹ ਦਿਨ ਦੁੱਧ ਦਊਗੀ ਹਜੇ।
ਠੀਕ ਹੈ, ਵੀ ਦੁੱਧ ਹਜੇ ਦੇਈ ਜਾਂਦੀ ਆ। ਕਿੰਨਾ ਕੁ ਤੇਲ ਦੇਣਾ ਹੁੰਦਾ ਬੱਕਰੀ ਨੂੰ?
ਜਿਹੜੀ ਦਸ ਐਮ ਐਲ ਦੀ ਸਿਰਿੰਜ ਹੁੰਦੀ ਆ, ਅਸੀਂ ਉਹ ਇੱਕ ਸਿਰਿੰਜ ਜਿਵੇਂ ਅੱਜ ਦੇਤੀ, ਫੇਰ ਦੁਬਾਰੇ ਤੀਜੇ ਦਿਨ ਨੂੰ ਦੇਣੀ ਆ।
ਹਾਂ ਹਾਂ। ਕੀ ਕੀ ਹੁੰਦਾ ਕਾੜਿਆਂ ਦੇ ਵਿੱਚ?
ਕਾੜਿਆਂ ਦੇ ਵਿੱਚ ਜਿਹੜੇ ਆਪਾਂ ਤਿੰਨ ਕਾੜੇ ਮੇਨ ਦੇਣੇ ਆ ਉਹਦੇ ਵਿੱਚ।
ਦੋਸਤੋ, ਤੁਹਾਨੂੰ ਜਹਾਂਗੀਰ ਬਲੱਡ ਲਾਈਨ ਦੀਆਂ ਬੱਕਰੀਆਂ ਤਾਂ ਆਪਾਂ ਬਹੁਤ ਦਿਖਾਈਆਂ ਨੇ। ਬਾਈ ਸਫੀ ਲਵੇ ਨੇ, ਬਾਈ ਬਾਗ ਲਵੇ ਨੇ ਤੇ ਮਾਨ ਵਾਲੇ ਗੱਗੀ ਲਵੇ ਨੇ। ਇਹ ਤਿੰਨ ਘਰਾਂ ਲਵੇ ਇਹ ਬੱਕਰੀਆਂ ਹੈਗੀਆਂ ਨੇ ਜਿਹੜੀ ਇਹ ਲਾਈਨ ਚੱਲਦੀ ਆ ਜਹਾਂਗੀਰ ਵਾਲੀ। ਤੇ ਅੱਜ ਨਾ ਬਈ ਵੀਡੀਓ ਬਣਾਉਣ ਪਹੁੰਚੇ ਆਪਾਂ ਪਿੰਡ ਕਲਸੀਆਂ ਦੇ ਵਿੱਚ ਬਾਈ ਸਫੀ ਦੇ ਘਰੇ, ਤੇ ਇਹਦਾ ਮਾਲ ਵੀ ਦਿਖਾਵਾਂਗੇ ਤੇ ਇਹਦੇ ਨਾਲ ਗੱਲਾਂ ਬਾਤਾਂ ਕਰਾਂਗੇ ਵੀ ਇਹ ਬੱਕਰੀਆਂ ਦੇ ਵਿੱਚੋਂ ਕੀ ਕੀ ਬਣਾਇਆ ਗਾ ਇਹਨੇ ਤੇ ਇਹ ਕਿੱਤਾ ਕਿੰਨਾ ਕੁ ਕਾਮਯਾਬ ਆ, ਕਿਉਂਕਿ ਹੁਣ ਇਹ ਕਿੱਤਾ ਜਿਹੜਾ ਉਹ ਘਟਦਾ ਜਾ ਰਿਹਾ। ਜਿਹੜੇ ਨਵੇਂ ਮੁੰਡੇ ਸੀ ਉਹ ਡਰਨ ਲੱਗ ਗਏ ਵੀ ਬੱਕਰੀਆਂ 'ਚ ਘਾਟਾ ਗਾ ਹੁਣ। ਤਾਂ ਵੀ ਆਪਾਂ ਉਹ ਸਾਰੀਆਂ ਗੱਲਾਂ ਇਹਦੇ ਵਿੱਚ ਕਰਾਂਗੇ ਵੀ ਕਿਵੇਂ ਇਹ ਤੋਂ ਫਾਇਦਾ ਲੈਤਾ ਜਾਂਦਾ ਕਿੱਤੇ ਤੋਂ, ਬੱਕਰੀਆਂ ਵਾਲੇ ਤੋਂ। ਬਾਈ ਸਫੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਪਹਿਲਾਂ ਤਾਂ ਸਵਾਗਤ ਆ ਬਾਈ ਵੀਡੀਓ ਦੇ ਵਿੱਚ, ਤੇ ਇੱਕ ਵਾਰੀ ਆਪਦਾ ਐਡਰੈਸ ਪੂਰਾ ਸਮਝਾ ਦੇ। ਪਿੰਡ ਤੇਰਾ ਕਲਸੀਆਂ, ਜ਼ਿਲ੍ਹਾ ਕਿਹੜਾ ਪੈ ਜਾਂਦਾ ਬਾਈ?
ਜ਼ਿਲ੍ਹਾ ਲੁਧਿਆਣਾ ਵੀਰੇ। ਹਾਂ ਹਾਂ ਲੁਧਿਆਣਾ।
ਲੁਧਿਆਣਾ ਪੈ ਜਾਂਦਾ। ਠੀਕ ਆ। ਲੁਧਿਆਣੇ ਤੋਂ ਕਿੰਨੀ ਕੁ ਬਾਟ ਆ ਬਾਈ ਪਿੰਡ?
ਇਹ ਹੋਊਗਾ ਯਾਰ ਆਪਣਾ ਚਾਲੀ ਤੋਂ ਪੰਜਾਹ ਦੇ ਲਵੇ ਹੋਊ ਮੈਨੂੰ ਸ਼ੱਕ ਆ ਯਾਰ ਪਿੰਡ ਦੂਰ।
ਅੱਛਾ, ਇੰਨਾ ਦੂਰ ਆ ਹੈਂ।
ਹਾਂ, ਯਾਨੀ ਪਹਿਲਾਂ ਸਾਡਾ ਜ਼ਿਲ੍ਹਾ ਸੰਗਰੂਰ ਸੀ।
ਠੀਕ ਹੈ। ਤੇ ਕਿ ਸੰਗਰੂਰ ਜ਼ਿਲ੍ਹਾ ਸੀ।
ਹਾਂ, ਹੁਣ ਸਾਡੇ ਦੋਨੇ ਪਿੰਡ ਲੋਹੜਬੱਤੀ, ਸਾਡਾ ਪਿੰਡ ਲੁਧਿਆਣੇ 'ਚ ਆ।
ਠੀਕ ਹੈ। ਤੇ ਆਪਣੇ ਲਵੇ ਕਿੰਨੀਆਂ ਬੱਕਰੀਆਂ ਨੇ ਬਈ ਆਹ?
ਇਹ ਆਪਾਂ ਵੀਰੇ ਬੱਕਰੀਆਂ ਤਾਂ ਰੱਖਦੇ ਆ ਪੰਦਰਾਂ ਕੀ ਵੱਡੀਆਂ, ਬਾਕੀ ਦਸ ਬਾਰਾਂ ਪੱਠਾਂ ਹੁੰਦੀਆਂ ਨੇ ਵਿੱਚ।
ਹੂੰ ਹੂੰ। ਅੱਛਾ,
ਬਸ ਇੰਨੀਆਂ ਕੀ ਰੱਖਦੇ ਆਪਾਂ ਪਹਿਲਾਂ ਤੋਂ, ਬਾ ਬਾਹਲੀਆਂ ਨਹੀਂ ਵਧਾਉਂਦੇ ਜਾਣੀ, ਬਸ ਇੰਨੀਆਂ ਕੀ।
ਠੀਕ ਹੈ, ਵੀ ਜਿੰਨੀਆਂ ਕਿ ਸਾਂਭ ਜਾਣ। ਠੀਕ ਹੈ। ਤੇ ਸਾਂਭ ਸੰਭਾਲ ਇਕੱਲੇ ਜਾਣੇ ਕਰਦੇ ਹੋ?
ਹਾਂ, ਇਕੱਲੇ ਕਰਦੇ ਆ ਘਰੇ, ਐ ਤਾਂ ਬੁੜੀਆਂ ਲੱਗਦੀਆਂ ਨਾਲ ਆਪਣੇ, ਜਾਣੀ ਹਾਂ ਮੇਮਣੇ ਮੂਮਣੇ ਚੁੰਘਾਉਣੇ ਆ, ਜਾਣੀ ਊਂ ਜਾਣੀ ਬੁੜੀਆਂ ਕਰਦੀਆਂ ਨੇ ਮਦਦ ਪੂਰੀ ਨਾਲ ਆਪਣੀਆਂ, ਤੇ ਜਵਾਕ ਵੀ ਲੱਗ ਜਾਂਦੇ ਆ।
ਅੱਛਾ, ਬੁੜੀਆਂ ਲੱਗਦੀਆਂ ਨੇ। ਹੂੰ। ਤੇ ਸਫੀ ਫਿਰ ਇਹ ਬਈ ਕੰਮ 'ਚ ਤੂੰ ਕਦੋਂ ਕਦਾ ਪੈ ਗਿਆ ਸੀ? ਕਿੱਡੀ ਕੁ ਉਮਰ ਸੀ ਤੇਰੀ?
ਮੈਂ ਯਾਰ ਛੋਟਾ ਜਿਹਾ ਹੀ ਸੀਗਾ, ਮੈਨੂੰ ਸ਼ੱਕਾ ਪੰਜਵੀਂ ਚੋਂ ਪਤਾ ਨਹੀਂ ਤੀਜੀ ਚੋਂ ਹਟ ਗਿਆ ਸੀ।
ਇਹ ਠੀਕ ਹੈ, ਸਕੂਲ ਬਾਹਲਾ ਗਿਆ ਹੀ ਨਹੀਂ।
ਨਾ ਨਾ, ਉਦੋਂ ਤਾਂ ਪਹਿਲਾਂ ਮੇਰਾ ਡੈਡੀ ਚਾਰਦਾ ਸੀਗਾ, ਉਦੋਂ ਪਹਿਲਾਂ ਮੇਰਾ ਦਾਦਾ ਚਾਰਦਾ ਸੀ।
ਹੂੰ। ਹਾਂ, ਇਹ ਕੰਮ ਤਾਂ ਤੁਹਾਡਾ ਜੱਦੀ ਪੁਸ਼ਤੀ ਆ, ਪਰ ਜਦੋਂ ਦਾ ਤੂੰ ਕਰਨ ਲੱਗਿਆ ਵੀ ਤੀਜੀ ਚੌਥੀ ਚੋਂ ਹਟ ਕੇ ਵੀ ਬੱਕਰੀਆਂ ਮਗਰ ਹੀ ਹੋ ਗਏ ਸੀ।
ਹਾਂ, ਜੱਦਾਂ ਮੈਂ ਲੱਗਿਆ ਮੈਂ ਇਹਨਾਂ ਮਗਰ। ਹਾਂ, ਪਹਿਲਾਂ ਬੱਕਰੀਆਂ ਭੇਡਾਂ ਇਕੱਠੀਆਂ ਹੁੰਦੀਆਂ ਸੀ, ਮਗਰੋਂ ਆ ਕੇ ਭੇਡਾਂ ਵੇਚਤੀਆਂ, ਫਿਰ ਕੱਲੀਆਂ ਬੱਕਰੀਆਂ ਰਹਿ ਗਈਆਂ।
ਹੂੰ।
ਠੀਕ ਹੈ ਨਾ, ਫਿਰ ਤੈਂ ਪੜ੍ਹਾਈ ਕਿਉਂ ਨਹੀਂ ਕੀਤੀ?
ਮੈਨੂੰ ਸ਼ੌਂਕ ਇਹਨਾਂ ਦਾ ਸੀ ਪਹਿਲਾਂ ਸਾਨੂੰ ਛੋਟਿਆਂ ਹੁੰਦਿਆਂ ਨੂੰ, ਅਸੀਂ ਸਕੂਲ ਜਾਂਦੇ ਨਹੀਂ ਸੀ, ਬੱਕਰੀਆਂ ਮਗਰ ਭੱਜ ਜਾਂਦੇ ਸੀ।
ਅੱਛਾ, ਇੰਨਾ ਮਾਂਗਰੀ ਹੋ ਗਿਆ। ਠੀਕ ਹੈ, ਠੀਕ ਹੈ। ਤੇ ਜਿਹੜੇ ਤੇਰੇ ਜਵਾਕ ਨੇ ਫਿਰ ਉਹ ਪੜ੍ਹੇ ਲਿਖੇ ਹੈਗੇ ਜਾਂ ਕਿ ਇਹਨਾਂ ਮਾਂਗਰੀ ਨੇ ਉਹ?
ਨਾ ਨਾ, ਜਵਾਕ ਆਪਾਂ ਪੂਰੇ ਪੜ੍ਹਾਏ ਨੇ ਇਹਨਾਂ ਦੇ, ਇਹਨਾਂ ਦੇ ਸਿਰ ਤੋਂ ਪੜ੍ਹਾਏ ਨੇ, ਬੱਕਰੀਆਂ ਦੇ ਸਿਰ ਤੋਂ ਪੜ੍ਹਾਏ ਨੇ ਐਵੇਂ ਕਹੀਏ।
ਅੱਛਾ। ਠੀਕ ਹੈ, ਠੀਕ ਹੈ।
ਤੇ ਆਪਾਂ ਨੇ ਆਪਣੇ ਚਾਰ ਕੁੜੀਆਂ ਸੀਗੀਆਂ ਤੇ ਉਹਨਾਂ ਨੂੰ ਪੂਰੀਆਂ ਨੂੰ ਐਨ ਪੜ੍ਹਾ ਲਿਖਾ ਕੇ ਉਹਨਾਂ ਨੂੰ ਨੰਬਰ ਆ ਗਏ, ਉਹ ਬਾਹਰ ਭੱਗ ਗਈਆਂ ਦੋ।
ਅੱਛਾ। ਹੂੰ। ਅੱਛਾ, ਕੁੜੀਆਂ ਬਾਹਰ ਨੇ?
ਹਾਂ, ਦੋ ਕੁੜੀਆਂ, ਤੇ ਕੁੜੀਆਂ ਊਂ ਚਾਰ ਨੇ, ਜਾਣੀ ਇੱਕ ਮੁੰਡਾ ਸਾਰਿਆਂ ਨਾਲੋਂ ਛੋਟਾ, ਤੇ ਦੋ ਬਾਹਰ ਭੱਗ ਗਈਆਂ, ਦੋ ਹਜੇ ਆਪਣੀਆਂ ਕੁੜੀਆਂ ਇੱਧਰ ਪੜ੍ਹਦੀਆਂ ਨੇ।
ਦੋ ਕੁੜੀਆਂ। ਠੀਕ ਹੈ। ਹੂੰ।
ਇਹਨਾਂ ਦੇ ਸਿਰ ਤੋਂ ਹੀ ਪੜ੍ਹਾਈਆਂ ਨੇ ਆਪਾਂ ਨੇ।
ਅੱਛਾ, ਇਹਨਾਂ ਦੇ ਸਿਰ ਤੋਂ ਹੀ ਕੀਤਾ ਸਾਰਾ ਕੁਛ।
ਹਾਂ, ਐਵੇਂ ਕਹੀਏ ਇਹਨਾਂ ਦੇ ਸਿਰ ਤੋਂ ਹੀ ਆਪਾਂ ਨੇ ਥਾਂ ਲਿਆ ਗਾ, ਉਹ ਵੀ ਤੈਨੂੰ ਬਾੜਾ ਦਿਖਾਵਾਂਗੇ, ਉਹ ਇਹਨਾਂ ਦੇ ਸਿਰ ਤੋਂ ਹੀ ਲਿਆ ਆਪਾਂ ਨੇ।
ਹੂੰ। ਠੀਕ ਹੈ।
ਸਾਰਾ ਕੰਮ ਆਪਣਾ ਇਹਨਾਂ ਦੇ ਸਿਰ ਤੇ ਹੀ ਆ।
ਤੇ ਜਿਵੇਂ ਬਈ ਸਫੀ ਤੂੰ ਕਹੀ ਜਾਂਦਾ ਵੀ ਸਾਰਾ ਕੰਮ ਮੈਂ ਇਹਨਾਂ ਦੇ ਸਿਰ ਤੋਂ ਕੀਤਾ, ਤਾਂ ਬਾਹਰ ਜਾਣ ਤੇ ਵੀ ਦੇਖ ਖਰਚਾ ਹੁੰਦਾ, ਕਿੰਨਾ ਖਰਚਾ ਹੋ ਜਾਂਦਾ ਨਾ, ਤੇ ਪੜ੍ਹਾਈ ਤੇ ਵੀ ਹੁੰਦਾ।
ਹਾਂ, ਪੜ੍ਹਾਈ ਤੇ ਵੀ ਹੁੰਦਾ।
ਜਿਵੇਂ ਤੇਰੀ ਇੱਕ ਕੁੜੀ ਚੱਲ ਮੈਡੀਕਲ ਦੀ ਪੜ੍ਹਾਈ ਕਰ ਰਹੀ ਆ, ਤੇ ਵੀ ਉਹ ਖਰਚਾ ਵੀ ਬਹੁਤ ਹੋ ਜਾਂਦਾ।
ਹਾਂ, ਬਹੁਤ।
ਵੀ ਜਿਹੜੇ ਬੰਦੇ ਕਹਿ ਦਿੰਦੇ ਆ ਵੀ ਬੱਕਰੀਆਂ 'ਚ ਕੁਛ ਬਚਦਾ ਨਹੀਂ, ਫਿਰ ਉਹ ਝੂਠ ਬੋਲਦੇ ਆ ਜਾਂ ਉਹਨਾਂ ਨੂੰ ਤਰੀਕਾ ਨਹੀਂ ਹੈਗਾ?
ਉਹਨਾਂ ਨੂੰ ਵੀਰੇ ਤਰੀਕਾ ਨਹੀਂ ਹੈਗਾ। ਉਹ ਫਾਰਮ ਵਾਲੇ ਜਿਹੜੇ ਹੁਣ ਲੈ ਕੇ ਅੰਦਰ ਬੰਨ੍ਹ ਲੀਆਂ, ਉਹਨਾਂ ਨੂੰ ਤਰੀਕਾ ਵੀ ਨਹੀਂ ਹੈਗੀ, ਅਣਜਾਣ ਬੰਦੇ ਨੇ, ਹੈ ਸਾਰਾ ਕੁਝ ਹੀ ਇਹਨਾਂ ਦੇ ਵਿੱਚ, ਟਾਈਮ ਲੱਗਦਾ, ਟਾਈਮ ਲੱਗਦਾ ਗਾ, ਜਾਣੀ ਹੈਗਾ ਸਾਰਾ ਕੁਝ ਹੀ ਆ।
ਹੂੰ। ਟਾਈਮ ਲੱਗਦਾ ਵੀ।
ਜੇ ਆਪਾਂ ਹੁਣ ਸੇਵਾ ਕਰਾਂਗੇ ਆਪਾਂ ਨੂੰ ਦੇਣਗੇ। ਜ਼ਮੀਨ ਵਾਲਾ ਕੰਮ ਹੀ ਆ, ਕਈ ਵਾਰੀ ਨਫਾ, ਕਈ ਵਾਰੀ ਘਾਟਾ, ਕਈ ਵਾਰੀ ਫਸਲ ਵਧੀਆ ਹੋ ਜਾਂਦੀ ਆ, ਕਈ ਵਾਰੀ ਘੱਟ ਨਿਕਲ ਆਉਂਦੀ ਆ।
ਅੱਛਾ। ਹੂੰ।
ਇਹ ਵੀ ਖਰਬੂਜਿਆਂ ਦਾ ਬਾੜਾ ਗਾ, ਕਈ ਵਾਰੀ ਮੇਮਣੇ ਸਾਰੇ ਸਿਰੇ ਲੱਗ ਜਾਂਦੇ ਨੇ, ਕਈ ਵਾਰੀ ਤੈਨੂੰ ਪਤਾ ਵਿੱਚੋਂ ਖਰਾਬ ਹੋ ਜਾਂਦੇ ਨੇ।
ਹੂੰ।
ਐਂ ਆ।
ਠੀਕ ਹੈ। ਤੇ ਹੁਣ ਆਪਣੀਆਂ ਕਿੰਨੀਆਂ ਬੱਕਰੀਆਂ ਸੂਈਆਂ ਹੋਈਆਂ ਨੇ ਬਈ ਇਸ ਟਾਈਮ?
ਹੁਣ ਇਸ ਟਾਈਮ ਆਪਣੀਆਂ ਬੱਕਰੀਆਂ ਦੋ ਸੂਈਆਂ ਸੀ, ਇੱਕ ਤਾਂ ਆਹ ਸੀਗੀ ਸਮਝ ਲਾ ਆਪਾਂ, ਇਹਦਾ ਤਾਂ ਮੇਮਣਾ, ਇਹਦੇ ਤਾਂ ਬੈਗੇ ਦੋਨੇ ਇਹਦੇ ਤਾਂ।
ਅੱਛਾ। ਠੀਕ ਹੈ। ਇਹ ਬੱਕਰੀ ਦੇ।
ਹਾਂ, ਇਹਦੇ ਤਾਂ ਅੱਜ ਇੱਕ ਤਾਂ ਅੱਜ ਗਿਆ ਗਾ, ਇੱਕ ਜਾਣਾ ਵਾ ਰਾਜਸਥਾਨ ਚ।
ਹਾਂ ਹਾਂ ਹਾਂ। ਇੱਕ ਜਾਣਾ ਨਾ ਰਾਜਸਥਾਨ।
ਹਾਂ, ਤੇ ਹੋ ਮੋੜ ਉਧਰ ਆਹ ਆਹ ਸੂਈ ਆ ਰਾਤ ਆਪਣੀ ਪੱਠ ਦੂਜੇ ਸੂਏ।
ਅੱਛਾ, ਰਾਤ ਸੂਪੀ।
ਹਾਂ,
ਠੀਕ ਹੈ। ਇਹਨੇ ਕੀ ਕੀ ਦਿੱਤਾ ਬਈ?
ਇਹਨੇ ਦਿੱਤਾ ਪੱਠ ਬੱਕਰਾ।
ਪੱਠ ਬੱਕਰਾ।
ਹਾਂ, ਇਹਦੇ ਬੱਚਾ ਦਾ ਬੱਕਰਾ ਬੁੱਕ ਹੋਇਆ ਵਾ ਪਹਿਲਾਂ ਹੀ।
ਇਹਦੇ ਬੱਚੇ ਰੱਖਣੇ ਆ? ਪਹਿਲਾਂ ਹੀ ਬੁੱਕ ਹੋਏ ਹੋਏ ਨੇ ਉਹ ਤਾਂ।
ਹਾਂ, ਅੱਠ ਨੌ ਮਹੀਨੇ ਹੋ ਗਏ।
ਬਾਕੀ ਸੂਣਗੀਆਂ ਲੋਹੜੀ ਵਾਲੇ
ਪੱਠ ਆਪਾਂ ਰੱਖਾਂਗੇ, ਬਾਕੀ ਸੂਣਗੀਆਂ ਆਪਣੀਆਂ। ਹਾਂ, ਲੋਹੜੀ ਤੋਂ ਪੰਦਰਾਂ ਦਿਨ ਬਾਅਦ।
ਪੰਦਰਾਂ ਦਿਨ ਬਾਅਦ।
ਹਾਂ, ਪੰਦਰਾਂ ਦਿਨ ਬਾਅਦ।
ਠੀਕ ਹੈ। ਤੇ ਬਾਈ ਇੱਕ ਗੱਲ ਇਹ ਦੱਸ ਦੇ, ਵਿੱਚ ਬਾਈ ਕਹਿਣਗੇ ਵੀ ਆਹ ਰੁੱਤ 'ਚ ਵੀ ਸੂਆ ਕਿਉਂ ਨਹੀਂ ਲੈਂਦੇ ਹਨਾ, ਤਾਂ ਉਹ ਗੱਲ ਸਮਝਾ ਦੇ ਵੀ ਆਹ ਰੁੱਤ ਦੇ ਵਿੱਚ ਤੁਸੀਂ ਸੂਆ ਕਿਉਂ ਨਹੀਂ ਲੈਂਦੇ, ਲੋਹੜੀ ਤੋਂ ਬਾਅਦ ਕੀ ਕਾਰਨ ਹੋ ਜਾਂਦਾ ਵੀ ਲੋਹੜੀ ਤੋਂ ਬਾਅਦ ਸਾਰੀਆਂ ਬੱਕਰੀਆਂ ਸਵਾਉਂਦੇ ਹੋ?
ਹਾਂ, ਲੋਹੜੀ ਤੋਂ ਆਹ ਰੁੱਤ 'ਚ ਅਸੀਂ ਤਾਂ ਨਹੀਂ ਸੂਆ ਲੈਂਦੇ ਵੱਧ, ਅਸੀਂ ਦੋ ਤਿੰਨ ਕੁ ਬੱਕਰੀਆਂ ਸਵਾਉਂਦੇ ਆ ਵੀ ਸਿਆਲ 'ਚ ਚਾਹ ਚੂਹ ਦਾ ਚਰੀ ਜਾਂਦਾ।
ਹੂੰ।
ਇਹ ਜਿਹੜੀਆਂ ਬੱਕਰੀਆਂ ਲੋਹੜੀਓਂ ਬਾਅਦ ਸੂਣਗੀਆਂ, ਨਾਲੇ ਤਾਂ ਉਹਨਾਂ ਦੇ ਬੱਚੇ ਪਾਲਣਗੇ ਪੂਰੇ ਚੋਟੀ ਦੇ ਵਧੀਆ, ਨਾਲੇ ਉਹ ਲਾਉਣਗੀਆਂ ਠੋਕ ਕੇ।
ਹਾਂ। ਹੂੰ।
ਅੱਜ ਕੱਲ੍ਹ ਤੱਕ ਦੁੱਧ ਦਾ ਸੀਜ਼ਨ, ਸਾਨੂੰ ਦੁੱਧ ਦਾ ਲਾਲਚ ਵੱਧ ਹੁੰਦਾ ਨਾ, ਫਿਰ ਉਹ ਜਿਵੇਂ ਹੁਣ ਲੋਹੜੀਓਂ ਬਾਅਦ ਸੂਪੀਆਂ ਲੰਡਾ ਮੇਮਣੇ ਚੁੰਗੀ ਜਾਂਦੇ ਆ, ਨਾਲੇ ਦੁੱਧ ਪਾਉਣ ਲੱਗ ਜਾਂਦਾ ਬੰਦਾ, ਜਾਣੀ ਆਹ ਦਿਨਾਂ ਤੱਕ ਬੱਕਰੀਆਂ ਦੁੱਧ ਪਾਉਂਦੀਆਂ ਨੇ ਫਿਰ ਉਹ ਸਾਲ ਭਰ।
ਅੱਛਾ। ਠੀਕ ਹੈ। ਹੂੰ। ਠੀਕ ਆ। ਹੁਣ ਇਹ ਜਿਹਨੇ ਆਪਾਂ ਜਿਵੇਂ ਚਾਹ ਕੀਤੀ ਆ, ਤਾਂ ਉਹ ਆ ਬੱਕਰੀਆਂ ਗੱਭਣ ਸੀਗੀਆਂ ਵੀ ਦਸ ਦਸ ਮਹੀਨੇ ਹੋ ਗਏ ਸੂਈਆਂ ਨੂੰ,
ਹਾਂ ਹਾਂ, ਉਹਨਾਂ ਨੂੰ ਜਾਣੀ ਹੁਣ ਉਹ ਸਮਝ ਲਾ ਉਹਨਾਂ ਨੇ ਲੋਹੜੀਓਂ ਬਾਅਦ ਸੂਣਾ, ਆਪਾਂ ਅੱਜ ਦੀ ਚਾਹ ਕਰੀ ਅੱਜ, ਹਜੇ ਵੀ ਜਾਣੀ ਦਿੰਦੀਆਂ ਨੇ ਪਾਈਆ ਪਾਈਆ।
ਮੰਨ ਕੇ ਚੱਲ ਪਾਈਆ ਪਾਈਆ ਦੁੱਧ ਦੇਈ ਜਾਂਦੀਆਂ ਨੇ ਨਾ, ਦੋ ਦੋ ਗਲਾਸ।
ਦੇਖ ਲੈ, ਦੋ ਮਹੀਨੇ ਰਹਿ ਗਏ ਸੂਣ ਦੇ, ਹਜੇ ਵੀ ਦਿੰਦੀਆਂ ਨੇ ਜਾਣੀ।
ਹਾਂ। ਠੀਕ ਆ, ਵੀ ਲੰਮਾ ਟਾਈਮ ਦੁੱਧ ਦਿੰਦੀਆਂ ਨੇ, ਨਾਲੇ ਤਾਂ ਨਾਲੇ ਬੱਚੇ ਪਾਲ ਜਾਂਦੇ ਨੇ, ਵੀ ਉਹ ਰੁੱਤ ਦਾ ਐ ਆ।
ਹਾਂ, ਇਹ ਲੰਮਾ ਟਾਈਮ ਦਿੰਦੀਆਂ ਨੇ। ਹਾਂ ਇਹ ਜਹਾਂਗੀਰ ਵਾਲੀ ਲੈਣ ਦੀ ਇਹੀ ਤਾਰੀਫ ਆ, ਜਿਵੇਂ ਬਾਗ ਵਾਲੀਆਂ ਹੋ ਗਈਆਂ, ਇਹ ਹੋ ਗਈਆਂ, ਜਾਣੀ ਦੁੱਧ ਇਹਨਾਂ ਨੂੰ ਛੱਡਣੀਆਂ ਪੈਂਦੀਆਂ ਨੇ।
ਹੂੰ,
ਇਹ
ਠੀਕ ਹੈ। ਤੇ ਇਹਦੇ ਬਾਈ ਲੱਤ ਨੂੰ ਕੀ ਹੋਇਆ? ਕਮਾਈ ਬੱਕਰੀ ਮਾੜੀ ਜੀ।
ਇਹਦੇ ਨਿੱਕੀ ਹੁੰਦੀ ਤੇ ਹੀ ਆ ਯਾਰ ਵੀਰੇ, ਜਮਾਂਦਰੂ ਆ, ਮਾੜਾ ਜਿਹਾ ਸੋਜਾ ਜਿਹਾ ਪੈਰ ਤੇ ਬਸ
ਜਮਾਂਦਰੂ ਆ। ਇਹ ਐਂ ਕਿਵੇਂ ਬਈ?
ਬਸ ਕੁਦਰਤ ਕੰਨੀ ਹੋਈ ਪਹਿਲਾਂ ਤੋਂ ਹੀ ਆ, ਜਾਣੀ ਜੰਮਦੀ ਦੇ ਜੰਮਦੀ ਦੇ ਹੀ ਆ ਇਹ।
ਅੱਛਾ, ਜੰਮਦੀ ਦੀ ਪੈਰਾਂ ਆ। ਅੱਛਾ, ਇਹਦਾ ਕੋਈ ਦਿੱਕਤ ਨਹੀਂ?
ਨਾ ਨਾ ਕੋਈ ਦਿੱਕਤ ਨਹੀਂ। ਆਹ ਦੇਖ ਲੈ ਤੋਤੀ ਵਾਲਾ, ਨਾ ਕੋਈ ਦੁੱਖ ਨਾ ਲੈਣਾ ਨਾ ਦੇਣਾ ਲੈ।
ਹੂੰ, ਅੱਛਾ, ਠੀਕ ਹੈ। ਤੇ ਬਾਕੀ ਫਿਰ ਜਿਹੜੀ ਇਹ ਰੰਗ ਦੀ ਡਿਮਾਂਡ ਆ ਬਾਈ ਕਿੰਨੀ ਕਾ ਆਪਣੇ ਇੱਧਰ ਪੰਜਾਬ ਚ ਲਾ ਲਾ ਜਾਂ ਬਾਹਰ ਲਾ ਲਾ?
ਇਹ ਯਾਰ ਵੀਰੇ ਰੰਗ ਤਾਂ ਹੈਗਾ ਬਹੁਤ, ਜਾਣੀ ਜਿਹੜੀਆਂ ਅਸਲੀ ਚੀਜ਼ਾਂ ਨੇ ਦੋ ਤਿੰਨ ਕੁ ਬੰਦਿਆਂ ਕੋਲੀਆਂ ਮੇਨ, ਐਂ ਤਾਂ ਰੰਗ ਤਾਂ ਬਹੁਤ ਆ ਇਹ।
ਹੂੰ
ਹੁਣ ਜੇ ਆਪਾਂ ਸੋਚੀਏ, ਜਾਣੀ ਜਿਹੜਾ ਅਗਲਾ ਸਫਾਈ ਦੇਖਦਾ ਗਾ ਜਾਂ ਸਰੀਰ ਦੇਖਦਾ ਬੱਕਰੀਆਂ ਦੇ, ਉਹ ਮੰਗ ਤਾਂ ਕਰਕੇ ਇਹਨਾਂ ਦੀ ਵੱਧ ਆ ਬਈ ਸਾਨੂੰ ਆ ਜਹਾਂਗੀਰ ਵਾਲੀ ਲੈਣ ਦਾ ਮੇਮਣਾ ਦਿਓ ਬੋਕ ਰੱਖਣ ਨੂੰ ਜਾਂ ਪੱਠ ਦਵੋ ਸਾਨੂੰ, ਐਂ ਆ।
ਹੂੰ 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 ਹੂੰ। ਅੱਛਾ, ਤੇ ਜਿਵੇਂ ਸ਼ਫੀ ਤੇਰਾ ਉਹ ਬੱਕਰਾ ਖੜਾ ਬਾਈ ਆਹਾ ਸਾਹਮਣੇ ਹਨਾ, ਇਹ ਬਾਹਲਾ ਲਿੱਸਾ ਆ ਯਾਰ।
ਹੂੰ ਹਾਂ ਹਾਂ, ਇਹ ਪਹਿਲੇ ਦਿਨ ਤੋਂ ਹੀ ਆ ਵੀਰੇ ਕਹਿਰਾ ਜਿਹਾ।
ਅੱਛਾ,
ਇਹ ਪਹਿਲਾਂ ਮੇਰਾ ਘਰੇ ਛੱਡਿਆ ਹੁੰਦਾ ਸੀ, ਹੁਣ ਅਸੀਂ ਕੱਲ ਪਰਸੋਂ ਦੇ ਨਾਲ ਲਿਆਉਣ ਲੱਗੇ ਇਹਨੂੰ, ਕੁਛ ਇਹ ਘਰੇ ਉੱਧਰ ਗਿਆ, ਹੁਣ ਇਹ ਸਿਆਲ ਚ ਇਹਨੇ ਮੱਲ ਜਾਣਾ ਹੁਣ।
ਠੀਕ ਹੈ। ਅੱਛਾ ਅੱਛਾ, ਸਿਆਲ ਚ ਮੱਲ ਜੂ।
ਹਾਂ ਹੁਣ ਮੱਲ ਜੂ ਇਹ।
ਠੀਕ ਆ। ਉਹ ਬਾਈ ਇਹ ਜ਼ਿਆਦੇ ਮੋਟੀ ਨਹੀਂ ਹੁੰਦੀ ਹੈ ਨਾ ਬੱਕਰੀ ਯਾਰ ਤੇਰੇ ਵਾਲੀ ਆ ਜਿਵੇਂ, ਜਾਂ ਬਾਗ ਵਾਲੀਆਂ ਨੇ?
ਨਾ ਇਹ ਨਹੀਂ ਮੋਟੀਆਂ ਹੁੰਦੀਆਂ, ਤੇ ਇਹ ਤਾਂ ਹੀ ਰਹਿੰਦੀਆਂ ਨੇ।
ਅੱਛਾ,
ਆਹ ਦੇਖ ਲੈ ਹੁਣ ਜਿਵੇਂ ਆਪਾਂ ਦਿਖਾਈ ਆਹ ਬੱਕਰੀ ਆਹ ਦੇਖ ਲੈ, ਹੁਣ ਪੱਟਾਂ ਤੇ ਲੈ, ਇਹਨਾਂ ਨੇ ਤਾਂ ਪਤਲੀਆਂ ਹੀ ਰਹਿਣਾ ਲੈ।
ਠੀਕ ਹੈ। ਹੂੰ, ਐਂ ਹੀ ਰਹਿਣੀ ਆ।
ਹਾਂ ਲੈ ਦੇਖ ਲੈ,
ਹੁਣ ਇਹ ਆਰਾਮ ਕਰਨੀ ਆ ਬਸ ਬਹਿ ਕੇ।
ਹਾਂ ਹੁਣ ਘੰਟਾ ਖੰਡ ਬੈਠਣਗੀਆਂ ਤੇ ਲੈ ਜੇ ਗੱਬਣ ਮਾੜੀ ਜੀ ਦੱਗ ਜੀ ਦਿੰਦੀਆਂ ਨੇ ਬਸ ਇਹ,
ਹੂੰ, ਆਹ ਗੱਬਣ ਕਰਕੇ ਥੋੜੀਆਂ ਮੋਟੀਆਂ ਲਾ ਨਹੀਂ ਜਮਾ ਪਤਲੀ ਨੇ ਇਹ।
ਨਹੀਂ ਤਾਂ ਜਮਾਇਨ।
ਹੁਣ ਆਹ ਦੇਖੋ ਆ ਬਈ ਬੱਕਰੀ ਗੱਬਣ ਆ, ਤੇ ਆਹ ਦੇਖੋ ਦੁੱਧ ਹਜੇ ਥਣਾਂ ਦੇ ਵਿੱਚ ਹੈਗਾ।
ਹਾਂ ਦੇਖ ਲੈ ਲੈ ਇਹ ਲਵੇ ਲੱਗੀ ਆ ਇਹਨਾਂ ਨੇ, ਲੋਹੜੀਆਂ ਮੌਕੇ ਸੂ ਪੈਣਾ ਨੇ, ਲੋਹੜੀਆਂ ਬਾਅਦ ਜਾਣੀ ਹਜੇ ਵੀ ਪੰਦਰਾਂ ਵੀਹ ਦਿਨ ਦੁੱਧ ਦਊਗੀ, ਹਜੇ
ਠੀਕ ਹੈ, ਵੀ ਦੁੱਧ ਹਜੇ ਦੇਈ ਜਾਂਦੀ ਆ। ਅੱਛਾ, ਵੀ ਚਾਹ ਕਰਾਊ ਹਜੇ, ਡੰਗਾ ਸਾਰੂ।
ਕਰਾਊਗੀ। ਪਰੇ ਹਟ ਓਏ, ਆਹ ਦੇ ਲੈ,
ਲੈ ਵੀ ਆਹ ਬੱਕਰੀ ਦੇਖ ਲਓ, ਇਹ ਵੀ ਗੱਭਣ ਆ ਨਾ।
ਆ ਵੀ ਗੱਭਣ। ਹਾਂ
ਠੀਕ ਹੈ। ਤੇ ਬਾਈ ਇਹਨਾਂ ਦੇ ਸਿੰਗ ਯਾਰ ਹੋਰਾਂ ਨਾਲੋਂ ਵੱਡੇ ਨੇ ਤੇ ਥੋੜੇ ਜਿਹੇ ਉੱਚੇ ਨੇ, ਜਿਵੇਂ ਆਹ ਆਹ ਬੱਕਰੀ ਦੇ ਹੈ।
ਹਾਂ, ਇਹ ਚੱਕਵੇਂ ਨੇ, ਇਹ ਜਾਣੀ ਵਿੱਚ ਨਹੀਂ ਬਹਿੰਦੇ ਹੈਗੇ ਗਰਦਨ ਦੇ, ਜਿਵੇਂ ਆਪਾਂ ਚੱਪੀ ਕਹਿ ਦਿੰਦੇ ਆ ਉਹ ਚੀਜ਼ ਨਹੀਂ।
ਹਾਂ,
ਇਹ ਸਿੰਘ ਐ ਮੋਟੇ ਤੇ ਤਾਹਾਂ ਮਾੜੇ ਜਿਹੇ ਗਰਦਨ ਨਾਲੋਂ ਉੱਚੇ ਰਹਿਣਗੇ ਇਹਨਾਂ ਦੇ, ਇਹ ਨਸਲ ਦੀ।
ਅੱਛਾ, ਇਹ ਨਸਲ ਦੇ ਹੈ।
ਹਾਂ ਨਹੀਂ ਵਿੱਚ ਐ ਮੀਣੀਆਂ ਹੀ ਨਹੀਂ ਹੁੰਦੀਆਂ, ਉਹ ਕੋਣ ਨਹੀਂ ਹੈਗੀਆਂ।
ਹਾਂ ਹਾਂ ਹਾਂ,
ਆਹ ਦੇ ਜਿਵੇਂ ਹੁਣ ਆਹ ਦੇ ਇਹਦੇ ਸਿੰਘ ਨੇ ਲੈ,
ਠੀਕ ਹੈ,
ਆਹ ਦੇ ਇਹ ਐਂ ਰੱਖਦੀਆਂ ਨੇ ਆਹ ਦੇ।
ਐਂ ਰੱਖਣੀਆਂ ਹੈ।
ਹਾਂ ਆਹ ਦੇ
ਠੀਕ ਹੈ। ਤੇ ਬਾਈ ਜਿਵੇਂ ਹੁਣ ਗੱਭਣ ਬੱਕਰੀਆਂ ਨੇ ਹਨਾ, ਹੁਣ ਲੋਹੜੀ ਦੇ ਵੇਲੇ ਸੂਣਗੀਆਂ ਮੰਨ ਕੇ ਚੱਲ, ਤਾਂ ਇਹਨਾਂ ਦਾ ਕੀ ਧਿਆਨ ਰੱਖ ਰਿਹਾ ਤੂੰ ਹੁਣ ਗੱਭਣ ਬੱਕਰੀਆਂ ਦਾ, ਕੀ ਖਾਦ ਖੁਰਾਕ ਹੁੰਦੀ ਹੈ ਇਹਨਾਂ ਦੀ?
ਤੇ ਹਾਂ ਹਾਂ ਹੁਣ ਇਹਨਾਂ ਨੂੰ ਦਿਨੇ ਸਾਨੂੰ ਪਿੱਪਲ ਦੀਆਂ ਦੋ ਭਰੀਆਂ ਪਾ ਦਿੰਨੇ ਆ, ਡੇਕ ਦੀਆਂ ਮਿਲ ਗਈਆਂ ਡੇਕ ਦੀਆਂ ਪਾ ਦਿੰਨੇ ਆ, ਘਰੇ ਨੀਰਾ ਤੇ ਐਂ ਪਾਉਣੇ ਆ ਇਹਨਾਂ ਨੂੰ ਹੁਣ ਉਹਨਾਂ ਟਾਈਮ।
ਹੂੰ ਹੂੰ ਨਾ ਜਿਵੇਂ ਹੁਣ ਇਹਨਾਂ ਨੂੰ ਕੋਈ ਘਿਓ ਵਗੈਰਾ ਜਾਂ ਕੁਛ ਹੋਰ?
ਨਾ ਨਾ ਉਹ ਨਹੀਂ ਦਿੰਦੇ, ਉਹ ਦਵਾਂਗੇ ਆਪਾਂ ਇਹਨਾਂ ਨੂੰ ਜਦੋਂ ਇਹ ਹੋਰ ਲਵੇ ਲੱਗ ਗਈਆਂ ਥੋੜ੍ਹੀਆਂ ਜਿਹੀਆਂ। ਇਹਨਾਂ ਨੂੰ ਤੇਲ ਸਰੋਂ ਦੇ ਵਿੱਚ ਮਿੱਠਾ ਤੇਲ ਤਿਲਾਂ ਦਾ, ਉਹ ਜਿਹਦਾ ਪਤਾ ਵੀ ਮਾੜਾ ਮੋਟਾ ਥਣ 'ਚ ਫਰਕ ਆ ਉਹਨੂੰ ਦੇਵਾਂਗੇ, ਸੈੱਟ ਹੋ ਜਾਂਦਾ।
ਨਹੀਂ, ਕਦੋਂ ਦਵੋਗੇ ਉਹ?
ਉਹ ਬਸ ਆਹ ਸ਼ੁਰੂ ਕਰ ਦਾਂਗੇ ਹੁਣ ਜਦੋਂ ਮਾੜੀ ਜਿਹੀ ਹੋਰ ਠੰਡ ਜਿਹੀ ਉਤਰੀ, ਧੁੰਦ ਜੀ ਪੈਣ ਲੱਗੀ।
ਅੱਛਾ, ਵੀ ਜਿਵੇਂ ਸੂਣ ਚ ਮਹੀਨਾ ਕੁ ਰਹਿ ਗਿਆ।
ਹਾਂ, ਉਦੋਂ ਦੇ ਦੇ ਦਾਂਗੇ ਇਹਨਾਂ ਨੂੰ, ਇੱਕ ਇੱਕ ਮਹੀਨਾ ਦੇ ਦਾਂਗੇ ਬਸ।
ਤੇਲ ਦੇਣ ਦਾ ਤਰੀਕਾ ਦੱਸੀ ਬਾਈ ਕਿਵੇਂ ਹੁੰਦਾ?
ਤੇਲ ਆਪਾਂ ਤਾਂ ਵੀਰੇ ਦਿੰਦੇ ਸਿਰਿੰਜ ਨਾਲ ਹੀ।
ਨਹੀਂ ਵੀ ਕਿੰਨੇ ਦਿਨਾਂ ਬਾਅਦ ਦੇਣਾ ਹੁੰਦਾ, ਕਿੰਨਾ ਕੁ ਕਿੰਨਾ ਕੁ ਤੇਲ ਦੇਣਾ ਹੁੰਦਾ ਬੱਕਰੀ ਨੂੰ?
ਤੀਜੇ ਦਿਨ। ਜਿਹੜੀ ਦਸ ਐਮ ਐਲ ਦੀ ਸਿਰਿੰਜ ਹੁੰਦੀ ਆ, ਅਸੀਂ ਉਹ ਇੱਕ ਸਿਰਿੰਜ ਜਿਵੇਂ ਅੱਜ ਦੇਤੀ, ਫੇਰ ਦੁਬਾਰੇ ਤੀਜੇ ਦਿਨ ਨੂੰ ਦੇਣੀ ਆ।
ਹਾਂ ਹਾਂ। ਸਰੋਂ ਦਾ ਤੇਲ ਦਿੰਦੇ ਹੋ ਨਾਲ ਰਲਾ ਕੇ?
ਸਰੋਂ ਦਾ ਤੇ ਤਿਲਾਂ ਦਾ ਰਲਾ ਕੇ। ਹਾਂ
ਵੀ ਦਸ ਐਮ ਐਲ ਇੱਕ ਦਿਨ ਦੀ ਖੁਰਾਕ ਆ ਤੇ ਉਹਨੂੰ ਮੰਨ ਕੇ ਚੱਲ ਤੀਜੇ ਦਿਨ ਫੇਰ ਦੇਣੀ ਆ।
ਹਾਂ, ਤੀਜੇ ਦਿਨ ਦੇਣੀ ਆ।
ਕਿੰਨੇ ਦਿਨ ਦਵੋਗੇ ਇਹ?
ਇਹ ਉਹ ਦੇਣੀ ਆ ਬਸ ਪੰਦਰਾਂ ਵੀਹ ਦਿਨ ਦੇਣੀ ਆ, ਯਾਨੀ ਸੂਣ ਤੋਂ ਮਹੀਨਾ ਪਹਿਲਾਂ ਬੰਦ ਕਰ ਦੇਣਾ, ਵੀਹ ਕੁ ਦਿਨ ਪਹਿਲਾਂ ਬੰਦ ਕਰ ਦੇਣਾ ਸੀ।
ਹੂੰ। ਅੱਛਾ, ਵੀਹ ਦਿਨ ਪਹਿਲਾਂ ਬੰਦ ਕਰ ਦੋਗੇ।
ਹਾਂ, ਫਿਰ ਉਹਦੇ ਨਾਲ ਨਾ ਤਾਂ ਬੱਕਰੀ ਸੂੰਦੀ ਸਹੀ ਆ, ਤੇ ਨਾਲੇ ਮੇਮਣੇ ਨੂੰ ਕੋਈ ਔਹਰ ਸੌਰ ਨਹੀਂ ਹੁੰਦੀ, ਨਾਲੇ ਥਣ ਚੱਡਾ ਵਧੀਆ ਕੱਢਦੀ ਆ।
ਹੂੰ। ਠੀਕ ਹੈ, ਦੇ ਦੇਣੇ।
ਐਂ ਆ, ਉਹਦੇ ਨਾਲ ਥਣ ਵਧੀਆ ਕੱਢਦੀਆਂ ਨੇ।
ਤੇ ਹੋਰ ਕੋਈ ਖੁਰਾਕ ਵਗੈਰਾ ਤਾਂ ਨਹੀਂ ਪਾਉਂਦੇ ਸੂਣ ਤੋਂ ਪਹਿਲਾਂ?
ਨਾ ਖੁਰਾਕ ਤਾਂ ਕੀ ਹੈ, ਜਾਂ ਨੀਰਾ ਗਾ ਜਾਂ ਦਾਣੇ, ਬਸ ਇਹੀ ਪਾਉਣੇ ਆ, ਜਾਂ ਬਾਹਰੇ ਚਾਰਦੇ ਆ ਬਸ।
ਬਸ ਇਹੀ ਪਾਉਂਦੇ ਹੋ। ਠੀਕ ਹੈ। ਗੱਭਣ ਬੱਕਰੀ ਨੂੰ ਕਿੰਨੇ ਕੁ ਦਾਣੇ ਪਾਉਣੇ ਚਾਹੀਦੇ ਆ ਬਈ?
ਬੱਕਰੀਆਂ ਹੁਣ ਐਂ ਤਾਂ ਯਾਰ ਵਿੱਚ ਕਿਲੋ ਕਿਲੋ ਡੇਢ ਡੇਢ ਕਿਲੋ ਕੱਲੀ ਬੱਕਰੀ ਵੀ ਖਾ ਜਾਂਦੀ ਆ ਜੇ ਆਪਾਂ ਹਿਸਾਬ ਲਾਈਏ।
ਠੀਕ ਹੈ। ਗੱਭਣ।
ਹਾਂ, ਗੱਭਣ ਜਿਹੜੇ ਹੁਣ ਬੰਦੇ ਨੇ ਜਿਹਨੇ ਦਾਣੇ ਕਦੇ ਪਾਏ ਹੀ ਨਹੀਂ, ਉਹ ਪਾ ਦੂਗਾ, ਉਹ ਫਿਰ ਔਖੀ ਹੋਊ।
ਹੂੰ। ਅੱਛਾ, ਉਹ ਔਖੀ ਹੋਊ ਹੈਂ।
ਜਿਹੜੀਆਂ ਨਿੱਤ ਬੱਕਰੀਆਂ ਖਾਂਦੀਆਂ ਨੇ ਉਹਨਾਂ ਨੂੰ ਕੁਛ ਨਹੀਂ ਹੁੰਦਾ, ਜਿੰਨੇ ਮਰਜ਼ੀ ਪਾ ਦੀ।
ਹੂੰ। ਠੀਕ ਹੈ। ਤੇ ਜਦੋਂ ਬੱਕਰੀ ਸੂ ਪਈ, ਮੰਨ ਕੇ ਲੋਹੜੀ ਤੋਂ ਬਾਅਦ ਸੂ ਪੈਣਗੀਆਂ, ਫਿਰ ਇਹਨਾਂ ਨੂੰ ਕਿੰਨੇ ਦਿਨ ਤੁਸੀਂ ਖੁਰਾਕ ਨਹੀਂ ਪਾਉਂਦੇ?
ਹਾਂ, ਸੂਣ ਤੋਂ ਅਸੀਂ ਜਿੰਨੇ ਦਿਨ ਇਹਨਾਂ ਦਾ ਕੱਢ ਨਹੀਂ ਚੱਲਦਾ, ਜਦੋਂ ਮਗਰੋਂ ਕੱਢ ਕੱਢਣ ਲੱਗ ਗਈਆਂ ਬੱਕਰੀਆਂ, ਬਸ ਫੇਰ ਦਾਣੇ ਸ਼ੁਰੂ ਕਰਦੇ, ਤਿੰਨ ਚਾਰ ਦਿਨ ਨਹੀਂ ਪਾਉਣੇ ਜਾਣੀ।
ਕੱਢ ਨਹੀਂ ਚੱਲਦਾ। ਹੂੰ। ਅੱਛਾ, ਜਿਵੇਂ ਆਪਾਂ ਵੀ ਕਹਿ ਦਈਏ ਅੰਦਰੋਂ ਸਫਾਈ ਕਰਨ ਖਾਤਰ ਜਿਹੜੇ ਕਾੜੇ ਵਗੈਰਾ ਦਿੰਦੇ ਹੋ, ਕਿੰਨੇ ਦਿਨ ਦਿੰਦੇ ਹੋ? ਉਹਨਾਂ ਦੇ ਵਿੱਚ ਕੀ ਕੀ ਹੁੰਦਾ ਕਾੜਿਆਂ ਦੇ ਵਿੱਚ?
ਕਾੜਿਆਂ ਦੇ ਵਿੱਚ ਜਿਹੜੇ ਆਪਾਂ ਤਿੰਨ ਕਾੜੇ ਮੇਨ ਦੇਣੇ ਆ, ਉਹਦੇ ਵਿੱਚ ਵੱਡੀ ਇਲਾਇਚੀਆਂ ਪਾ ਕੇ, ਸਮਾਰ ਕੇ ਗੁੜ ਪਾ ਕੇ, ਉਹਨੂੰ ਬਾਲ ਕੇ ਸਮਾਰ ਕੇ ਮਾੜੀ ਜਿਹੀ ਹਲੋਂ ਪਾ ਲਵੇ ਚਾਹੇ ਸਿਆਲ 'ਚ, ਉਹ ਫਿਰ ਇਹਨਾਂ ਨੂੰ ਤਿੰਨ ਕਾੜੇ ਦੇ ਦੇਣੇ ਆ ਤੀਜੇ ਦਿਨ।
ਹੂੰ। ਹੂੰ। ਕਿੰਨੇ ਕਿੰਨੇ ਦਿਨਾਂ ਬਾਅਦ? ਤੀਜੇ ਦਿਨ ਕਾੜਾ ਦੇਣਾ।
ਹਾਂ, ਜਦੋਂ ਫਿਰ ਚੱਲ ਪਿਆ ਕੜ ਚੱਲ ਪਿਆ ਬੱਕਰੀ ਦਾ, ਬਸ ਫੇਰ ਸਮਝ ਲਾ ਉਹ ਨਾਲੇ ਤਾਂ ਸਾਫ਼ ਹੋ ਜਾਂਦੀ ਆ, ਨਾਲੇ ਦੁੱਧ ਨੂੰ ਪੂਰੀ ਫੁੱਲ ਚੱਲਦੀ ਆ।
ਹੂੰ। ਅੱਛਾ, ਇਦੋਂ ਜਦੋਂ ਕੜ ਚੱਲ ਪਿਆ, ਇਦੋਂ ਬਾਅਦ ਇਹਨਾਂ ਨੂੰ ਖੁਰਾਕ ਦੇਣੀ ਸ਼ੁਰੂ ਕਰ ਦਿਓ।
ਹਾਂ, ਫਿਰ ਉਦੋਂ ਬਾਅਦ ਦਾਣੇ ਪਾਉਣ ਲੱਗ ਜਾ ਚਾਹੇ।
ਦਾਣੇ ਕਿਹੜੇ ਪਾਉਂਦੇ ਹੋ ਫਿਰ ਇਹਨਾਂ ਨੂੰ?
ਦਾਣੇ ਅਸੀਂ ਕਦੇ ਮੱਕੀ ਦੇ ਵਿੱਚ ਛਿਲਕਾ ਰਾ ਲੈਂਦੇ ਹਾਂ, ਕਦੇ ਕਣਕ ਦੇ ਵਿੱਚ ਛਿਲਕਾ ਰਾ ਲੈਂਦੇ ਹਾਂ, ਉਹੋ ਜਿਹੇ ਹਿਸਾਬ ਨਾਲ ਪਾਈ ਜਾਂਦੇ ਹਾਂ ਫਿਰ।
ਹੂੰ। ਠੀਕ ਹੈ।
ਐਂ ਆ।
ਫਿਰ ਵੀ ਉਹ ਦੁੱਧ ਦੇ ਹਿਸਾਬ ਨਾਲ ਪਾਉਂਦੇ ਹੋ ਜਾਂ ਵੀ ਬੱਕਰੀ ਦੇ ਹਿਸਾਬ ਨਾਲ?
ਨਾ ਨਾ, ਬੱਕਰੀ ਦੇ ਹਿਸਾਬ ਨਾਲ।
ਅੱਛਾ, ਬੱਕਰੀ ਦੇ ਹਿਸਾਬ ਨਾਲ ਪਾਉਂਦੇ ਹੋ।
ਹਾਂ, ਇੱਕ ਇੱਕ ਕੌਲਾ ਯਾਨੀ ਕੱਲੀ ਕੱਲੀ ਬੱਕਰੀ ਨੂੰ ਪਾ ਦਈਦਾ ਉਹ ਨਿੱਤ।
ਠੀਕ ਹੈ। ਹੂੰ। ਨਿੱਤ ਹੈ।
ਹਾਂ
ਠੀਕ ਹੈ। ਤੇ ਜਿਹੜਾ ਬਈ ਆ ਵਿੱਚ ਨਾ ਬਰੀਕ ਬਰੀਕ ਡੱਬੀਆਂ ਜਿਹੀਆਂ ਵਾਲਾ ਰੰਗ ਆ, ਇਹ ਥੋੜਾ ਜਿਹਾ ਜ਼ਿਆਦਾ ਚੱਲਦਾ ਨਾ ਇਹ ਚੀਜ਼ 'ਚ ਨਾ, ਲਾਈਨ 'ਚ ਜ਼ਿਆਦਾ ਮੰਗ ਹੁੰਦੀ ਹੈ ਨਾ।
ਹਾਂ ਹਾਂ, ਉਹ ਵਿੱਚ ਜਿਹੜਾ ਆਪਾਂ ਮੱਖੀ ਚੀਨਾ ਕਹਿ ਦਿੰਦੇ ਆ, ਉਹ ਟਿੱਕਣੇ 'ਚ ਵੱਧ ਆ ਜਾਂਦੇ ਨੇ, ਇਹ ਜਾਣੀ ਨਾਗਰੀ ਡੱਬੀਆਂ ਆ ਜਾਂਦੀਆਂ ਨੇ।
ਠੀਕ ਹੈ। ਹਾਂ, ਇਹ ਨਾਗਰੀਆਂ ਡੱਬੀਆਂ ਆ ਜਾਂਦੀਆਂ ਨੇ ਨਾ, ਇਹ ਮੱਖੀ ਚੀਨੀਆਂ ਨਾ ਸਮਝ ਲਿਓ ਬਾਈ, ਇਹ ਨਾਗਰੀਆਂ ਡੱਬੀਆਂ ਡੱਬੀਆਂ ਬੱਕਰੀਆਂ ਨੇ।
ਹਾਂ ਹਾਂ, ਹੈ ਇਹ ਅੰਬਰਸਰੀਆਂ ਹੀ ਬੱਕਰੀਆਂ ਆਪਣੀਆਂ, ਐ ਨਹੀਂ ਹੈਗਾ ਵੀ ਕੋਈ ਹੋਰ ਨਸਲ ਆ, ਹੈ ਅੰਬਰਸਰੀ ਹੋਈ ਇਹ।
ਅੱਛਾ, ਹੈਗੀਆਂ ਅੰਬਰਸਰੀਆਂ। ਹੂੰ। ਠੀਕ ਹੈ।
ਨਸਲ ਉਹੀ ਆ।
ਹਾਂ, ਆਹ ਦੇ ਜਿਵੇਂ ਹੁਣ ਆਹ ਡੱਬੀਆਂ ਨੇ, ਆਹ ਦੇ ਇਹ ਡੱਬੀਆਂ ਆ ਗਈਆਂ, ਨਾਗਰੀਆਂ ਡੱਬੀਆਂ ਆ ਗਈਆਂ ਇਹ।
ਹੂੰ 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 ਹੂੰ।
ਆਹ ਦੇ
ਤੇਰੇ ਲਵੇ ਬਾਈ ਜਾਬਰ ਵਾਲੀਆਂ ਵੱਧ ਨੇ ਕਿ ਬਾਬਰ ਵਾਲੀਆਂ?
ਮੇਰੇ ਲਵੇ ਵੱਧ ਹੈਗੀਆਂ ਬਾਬਰ ਵਾਲੀਆਂ, ਜਾਬਰ ਵਾਲੀਆਂ ਵੀ ਹੈਗੀਆਂ ਨੇ ਬੱਕਰੀਆਂ, ਜਾਬਰ ਵਾਲੀਆਂ ਵੀ ਹੈਗੀਆਂ ਨੇ।
ਅੱਛਾ, ਬਾਬਰ ਵਾਲੀਆਂ ਵੱਧ ਨੇ ਤੇਰੇ ਲਵੇ, ਬਾਬਰ ਜ਼ਿਆਦਾ ਟਾਈਮ ਰਹਿ ਗਿਆ ਨਾ।
ਇਹ ਆ ਗਈਆਂ ਬਾਬਰ ਵਾਲੀਆਂ। ਹਾਂ, ਬਾਬਰ ਮੇਰੇ ਕੋਲੇ ਵੱਧ ਟਾਈਮ ਰਹਿ ਗਿਆ ਸੀ, ਮੈਂ ਉਹਦੀਆਂ ਦੋ ਝੋਲੀਆਂ ਲਈਆਂ ਸੀ, ਮੈਂ ਉਹਦੀਆਂ ਪੱਠਾਂ ਵੱਧ ਪਾਲ ਗਿਆ ਸੀ।
ਹੂੰ,
ਜਾਣੀ ਜਾਬਰ ਦੀਆਂ ਪਾਲੀਆਂ ਸੀ ਮੈਂ ਪੰਜ ਛੇ ਪੱਠਾਂ, ਉਹਦੀਆਂ ਦੋ ਤਾਂ ਆਪਣੇ ਕੋਲੇ ਹੈਗੀਆਂ, ਬਾਕੀ ਉਹਦਾ ਗਾਹਾਂ ਉਹਦੀਆਂ ਪੱਠਾਂ ਦੀਆਂ ਗਾਹਾਂ ਮੇਮਣੀਆਂ ਹੈਗੀਆਂ ਨੇ, ਜਾਣੀ ਵਾਧਾ ਉਹਦਾ ਹੈਗਾ ਗਾਹਾਂ ਆਪਣੇ ਕੋਲੇ ਐਂ ਆ।
ਠੀਕ ਹੈ। ਹੂੰ ਹੂੰ, ਠੀਕ ਹੈ। ਤੇ ਜਿਹੜੇ ਬਈ ਹੁਣ ਆਹ ਰੁੱਤ 'ਚ ਬੱਕਰੀਆਂ ਸੂਈਆਂ ਨੇ ਚਾਰ ਪੰਜ, ਫਿਰ ਉਹਨਾਂ ਦੇ ਬੱਚੇ ਪਲ ਜਾਣਗੇ, ਠੰਡ ਤੋਂ ਬਚ ਜਾਣਗੇ?
ਹੂੰ ਹਾਂ ਹਾਂ ਬਚ ਜਾਣਗੇ, ਉਹ ਆਪਣੇ ਆਪ ਦੇ ਵੱਸ ਆ।
ਠੀਕ ਹੈ। ਹੂੰ
ਉਹਨਾਂ ਨੂੰ ਚੰਘਾਵੋ ਕਿਤੇ ਵਧੀਆ ਥਾਵੇਂ ਜਿੱਥੇ ਨਹੀਂ ਹਵਾ ਲੱਗਦੀ, ਉਹਦੇ ਵਿੱਚ ਰੱਖੋ, ਤੜਕੇ ਹੱਥ ਨੇ ਚੰਘਾ ਕੇ ਉਹਦੇ ਵਿੱਚ ਛੱਡ ਦਿਓ, ਉਹ ਆਪਣੇ ਆਪ ਦੇ ਆਪ।
ਹੂੰ, ਅੱਛਾ।
ਦਿਨੇ ਜਵਾਕ ਉਹਨਾਂ ਨੂੰ ਬਾਹਰ ਧੁੱਪੇ ਛੱਡ ਦੇਣ ਦਸ ਮਿੰਟ, ਉਹ ਆਪਦੇ ਵੱਸ ਆ ਆਪਣੇ ਪਾਲਣੇ, ਨਹੀਂ ਤਾਂ ਠੰਡ ਤੈਨੂੰ ਪਤਾ ਹੀ ਆ ਮੂਹਰੇ ਕਿੰਨੀ ਆਉਣੀ ਆ।
ਹੂੰ ਹੂੰ ਹੂੰ, ਠੀਕ ਹੈ। ਤੇ ਮੇਮਣਾ ਬਈ ਡਾਣੀ ਕਿੰਨੇ ਕੁ ਟਾਈਮ ਦਾ ਲੱਗ ਜਾਂਦਾ?
ਡਾਣੀ ਜੇ ਤਾਂ ਹੁਣ ਦੁੱਧ ਸੁੱਲਾ ਚੁੰਗੀ ਜਾਵੇ ਫੇਰ ਤਾਂ ਨਹੀਂ ਲੱਗਦਾ ਉਹ ਦੋ ਮਹੀਨੇ ਢਾਈ, ਜੇ ਹੁਣ ਆਪਾਂ ਦੁੱਧ ਉਹਦਾ ਰੋਕ ਦਾਂਗੇ ਫੇਰ ਉਹ ਮਹੀਨੇ ਕੁ ਦਾ ਹੀ ਮੂੰਹ ਮਾਰਨ ਲੱਗ ਜਾਂਦਾ।
ਹੂੰ ਹੂੰ ਹੂੰ, ਠੀਕ ਆ। ਕਿੰਨਾ ਟਾਈਮ ਦੁੱਧ ਪਿਆਉਂਦੇ ਹੋ ਫਿਰ ਮੇਮਣੇ ਨੂੰ?
ਦੁੱਧ ਅਸੀਂ ਦੋ ਮਹੀਨੇ ਢਾਈ ਮਹੀਨੇ ਖੁੱਲ੍ਹਾ ਛੱਡ ਦਿੰਦੇ ਆ ਵੀ ਚੁੰਗ ਲੈ, ਜਿਹੜਾ ਛੱਡ ਦਿੰਦਾ ਉਹ ਚੋ ਲੈਂਦੇ ਆ, ਜਿਹੜਾ ਆਪਦੇ ਆਪ ਰੱਜ ਕੇ ਖੜ ਗਿਆ ਉਹ ਛੱਡਤਾ ਉਹਨੇ ਉਹ ਚੋ ਲਈਦਾ।
ਠੀਕ ਹੈ। ਹੂੰ, ਇਹ ਠੰਡ 'ਚ ਤਾਂ ਦਿੱਕਤ ਦਿੰਦਾ ਨਹੀਂ ਦੁੱਧ, ਗਰਮੀ 'ਚ ਦੇ ਦਿੰਦਾ ਨਾ।
ਗਰਮੀ 'ਚ ਦਿੰਦਾ, ਗਰਮੀ 'ਚ ਇਹਨਾਂ ਨੂੰ ਜੇ ਵੱਧ ਚੁੰਗ ਜਾਣ ਤਾਂ ਚਿੱਟੀ ਚਿੱਟੀ ਜੀ ਮੋਕ ਜੀ ਲੱਗ ਜਾਂਦੀ ਆ, ਉਹਦੇ ਫਿਰ ਅਸੀਂ ਸਰ੍ਹੋਂ ਦਾ ਤੇਲ ਦੇ ਦਿੰਦੇ ਆ ਸਿਰਿੰਜ ਸਿਰਿੰਜ, ਉਹਦੇ ਨਾਲ ਹਟ ਜਾਂਦੀ ਆ, ਉਹਦੇ ਨਾਲ ਹਟ ਜਾਂਦੀ ਆ।
ਹੂੰ, ਅੱਛਾ, ਉਹ ਉਹਦੇ ਨਾਲ ਹਟ ਜਾਂਦੀ ਹੈ।
ਜਿਵੇਂ ਵਿੱਚ ਬੰਦੇ ਕਹਿੰਦੇ ਨੇ ਵੀ ਆਹ ਸੂਆ ਵਧੀਆ ਗਾ, ਫੱਗਣ ਵਾਲਾ ਸੂਆ ਨਹੀਂ ਵਧੀਆ, ਸੂਆ ਫੱਗਣ ਵਾਲਾ ਪੂਰਾ ਇੱਕ ਨੰਬਰ ਆ।
ਠੀਕ ਹੈ। ਹੂੰ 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 ਹੂੰ, ਠੀਕ ਹੈ।
ਜਿਹੜਾ ਆ ਅੱਜ ਕੱਲ੍ਹ ਵਾਲਾ ਸੂਆ, ਇਹ 'ਚ ਬੱਕਰੀ ਦੀ ਸੰਭਾਲ ਬਾਹਲੀ ਕਰਨੀ ਪੈਂਦੀ ਆ, ਨਿੱਤ ਕਾੜਾ ਭਾਲੂ ਸਿਆਲੋ ਸਿਆਲ ਉਹ, ਨਿੱਤ ਦਾਣੇ ਭਾਲੂ ਸਿਆਲੋ ਸਿਆਲ ਉਹ।
ਹੂੰ ਹੂੰ ਹੂੰ, ਠੀਕ ਹੈ।
ਜੇ ਸਿਆਲ 'ਚ ਬੱਕਰੀ ਗੱਭਣ ਹੋਵੇ, ਗੱਭਣ ਬੱਕਰੀ ਨੂੰ ਛੇਤੀ ਠੰਡ ਨਹੀਂ ਲੱਗਦੀ, ਠੰਡ ਨਹੀਂ ਲੱਗਦੀ,
ਠੰਡ ਨਹੀਂ ਲੱਗਦੀ, ਜਿਹੜੀ ਬੱਕਰੀ ਸੂ ਪਈ ਉਹਨੂੰ ਬਚਾਉਣਾ ਪੈਂਦਾ ਠੰਡ ਤੋਂ।
ਉਹਨੂੰ ਫਿਰ ਬਚਾਉਣਾ ਪੈਂਦਾ, ਉਹ ਆਪਾਂ ਨੂੰ ਬਾਹਲੀ ਖੇਚਲਾ ਕਰਨੀ ਪੈਂਦੀ ਆ ਫਿਰ।
ਹੂੰ, ਤੇ ਸਫੀ ਜਿਵੇਂ ਹਨਾ ਬਈ ਆਹ ਆ ਗਈ ਆਪਣੀ ਡੀਵਾਰਮਿੰਗ ਕਰਦੇ ਹੋ ਤੁਸੀਂ, ਤਾਂ ਇਹ ਬੱਕਰੀ ਸੂਣ ਤੋਂ ਬਾਅਦ ਕਰਦੇ ਹੋ ਜਾਂ ਗੱਭਣ ਬੱਕਰੀ ਦੀ ਕਰ ਦਿੰਦੇ ਹੋ ਵੀ ਪਹਿਲਾਂ ਸੂਣ ਤੋਂ?
ਹਾਂ, ਕਾਹਦੀ?
ਜਿਹੜੀ ਕੀੜਿਆਂ ਵਾਲੀ ਦਵਾਈ ਹੁੰਦੀ ਹੈ ਆਪਣੀ, ਸੂਣ ਤੋਂ ਬਾਅਦ ਦਿੰਦੇ ਹੋ
ਉਹ ਅਸੀਂ ਸੂਏ ਤੋਂ ਦਿੰਦੇ ਹਾਂ। ਹਾਂ, ਹੁਣ ਦਿੱਤੀ ਹੋਈ ਇਹਨਾਂ ਨੂੰ ਪਹਿਲਾਂ ਗੱਭਣ ਹੋਣ ਤੋਂ,
ਨਾ? ਹੁਣ ਜਿਵੇਂ ਸੂਣ ਤੋਂ ਕਿੰਨੇ ਦਿਨ ਬਾਅਦ ਕਰੋਗੇ ਉਹ?
ਉਹ ਸੂਣ ਤੋਂ ਬਾਅਦ ਜਦੋਂ ਕੰਦ ਗੁੰਦ ਨਿਕਲ ਹਟਿਆ, ਸਾਫ਼ ਹੋ ਹਟੀਆਂ ਬੱਕਰੀਆਂ, ਉਦੋਂ ਬਸ ਇਹਨਾਂ ਨੂੰ ਚਰੇ ਵਾਲੀ ਦਵਾਈ ਦੇ ਦੇਣੀ ਆਪਾਂ, ਕੀੜਿਆਂ ਵਾਲੀ ਉਦੋਂ ਦੇਣੀ ਆ।
ਅੱਛਾ, ਉਦੋਂ ਦਵੋਗੇ। ਜੇ ਬਈ ਇਹ ਗੱਭਣ ਬੱਕਰੀ ਨੂੰ ਦਿੱਤੀ ਜਾਵੇ, ਜਿਵੇਂ ਦੋ ਦੋ ਮਹੀਨੇ ਰਹਿ ਗਏ ਸੂਣ ਦੇ, ਤਾਂ ਉਦੋਂ ਵੀ ਦੇ ਸਕਦੇ ਆਪਾਂ ਨੂੰ?
ਹਾਂ ਹਾਂ, ਉਦੋਂ ਦੇ ਸਕਦੇ ਆ, ਉਹ ਦਵਾਈਆਂ ਅੱਡੋ ਅੱਡੀ ਨੇ ਫਿਰ।
ਅੱਛਾ, ਠੀਕ ਹੈ।
ਗੱਭਣ ਵਾਲੀ ਨੂੰ ਅੱਡ ਦੇ ਸਕਦੇ ਹਾਂ ਆਪਾਂ, ਗਰਮ ਨਹੀਂ ਹੁੰਦੀ, ਵਿਗਾੜ ਨਹੀਂ ਕਰਦੀ, ਵਿੱਚ ਦਵਾਈਆਂ ਗਰਮ ਨੇ, ਜੇ ਗੱਭਣ ਨੂੰ ਦੇ ਦੇ ਤਾਂ ਬੱਕਰੀ ਬੱਚਾ ਬੁੱਚਾ ਛੱਟ ਜਾਂਦੀ ਆ।
ਹੂੰ ਹੂੰ,
ਉਹ ਉਹੋ ਜਿਹੇ ਹਿਸਾਬ ਨਾਲ ਦਵਾਈ ਦਾ ਦੇਖਣਾ ਪੈਂਦਾ ਬਈ ਜੈਕਲੋ ਕਦੋਂ ਆਉਂਦੀ ਆ, ਉਹ ਦੂਜੀ ਨੀਲਵਰਮ ਕਦੋਂ ਆਉਂਦੀ ਆ, ਐਂ ਅੱਡੋ ਅੱਡੀ ਆ।
ਅੱਛਾ। ਹੂੰ, ਹਾਈ ਟੈਕ ਕਦੋਂ ਹੁਣ ਹੁਣ ਆ ਆ ਰੁੱਤ ਹਾਈ ਟੈਕ ਦੀ ਹੈ ਨਾ, ਹਾਈ ਟੈਕ ਨਾਲ ਹਾਈ ਟੈਕ ਨਾਲ ਗੱਲ।
ਹਾਂ, ਹਾਈ ਟੈਕ ਕਦੋਂ, ਹਾਂ ਹੁਣ ਉਹਦੀ ਰੁੱਤ ਆ, ਹਾਂ ਉਹ ਗਰਮ ਹੁੰਦੀ ਆ, ਹੁਣ ਠੰਡ ਆ ਗਈ ਨਾ, ਮੈਂ ਆ।
ਹੂੰ, ਤੇ ਸਫੀ ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜੀਆਂ ਕੀਮਤੀ ਗੱਲਾਂ ਤੁਸੀਂ ਸਾਂਝੀਆਂ ਕੀਤੀਆਂ।
ਠੀਕ ਹੈ।